ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਜੋ ਵਿਸ਼ਾ ਹੈ, ਉਹ ਹੈ ਕਿ ਦੁਨੀਆ ਵਿੱਚ ਸਭ ਤੋਂ ਖਤਰਨਾਕ ਜਾਨਵਰ ਕਿਹੜਾ ਹੈ। ਤੁਸੀਂ ਆਪਣੇ ਆਲੇ ਦੁਆਲੇ ਵੀ ਕਈ ਤਰ੍ਹਾਂ ਦੇ ਜਾਨਵਰ ਦੇਖੇ ਹੋਣਗੇ। ਕਈ ਜਾਨਵਰ ਇਦਾਂ ਦੇ ਆ ਕਿ ਜਦੋਂ ਉਹ ਲੜਦੇ ਆ, ਸਿੰਗਾਂ ਨਾਲ ਲੜਦੇ ਹੈਗੇ, ਇੱਕ ਦੂਜੇ ਦੀਆਂ ਅੱਖਾਂ ਕੱਢ ਦਿੰਦੇ ਹੈਗੇ, ਬੜੇ ਘਿਨਾਉਣੇ ਤਰੀਕੇ ਨਾਲ ਕਤਲ ਵੀ ਕਰ ਦਿੰਦੇ ਆ, ਮਾਰ ਵੀ ਦਿੰਦੇ ਹੈਗੇ। ਕਈ ਜਾਨਵਰ ਇਦਾਂ ਦੇ ਹੈਗੇ ਕਿ ਕੱਟ ਲੈਂਦੇ ਆ, ਵੱਢ ਲੈਂਦੇ ਆ, ਜਿਨ੍ਹਾਂ ਦੇ ਨਾਲ ਇਨਸਾਨ ਪਾਗਲ ਤੱਕ ਹੋ ਜਾਂਦਾ ਹੈ। ਪਰ ਕਦੇ ਤੁਸੀਂ ਇਸ ਤਰ੍ਹਾਂ ਦਾ ਜਾਨਵਰ ਸੁਣਿਆ ਹੈ ਕਿ ਪਹਿਲਾਂ ਬਲਾਤਕਾਰ ਕਰਦਾ ਹੋਵੇ, ਭਾਵੇਂ ਉਹ ਛੋਟੀਆਂ ਬੱਚੀਆਂ ਹੋਣ, ਭਾਵੇਂ 70-80 ਸਾਲ ਦੇ ਬਜ਼ੁਰਗ ਕਿਉਂ ਨਾ ਹੋਣ, ਬਾਅਦ 'ਚ ਉਹਨਾਂ ਨੂੰ ਕਤਲ ਕਰ ਦਿੰਦਾ ਹੋਵੇ? ਇਹ ਜਾਨਵਰ ਹਰ ਇੱਕ ਦੇ ਅੰਦਰ ਲੁਕਿਆ ਹੋਇਆ ਬੈਠਾ ਰਹਿੰਦਾ ਹੈ। ਇਹ ਉਹ ਜਾਨਵਰ ਸੀ ਜਿਨ੍ਹਾਂ ਤੋਂ ਡਰਦਿਆਂ ਨੇ ਮਾਵਾਂ ਨੇ ਆਪਣੀਆਂ ਧੀਆਂ ਦੇ ਹੱਥਾਂ ਵਿੱਚ ਜ਼ਹਿਰ ਫੜਾ ਦਿੱਤਾ ਸੀ ਕਿ ਜਦੋਂ ਇਹ ਆਉਣ ਤਾਂ ਤੁਸੀਂ ਆਪਣੇ ਆਪ ਨੂੰ ਖਤਮ ਕਰ ਲਿਓ। ਇਹ ਜਾਨਵਰ 47 ਦੇ ਵਿੱਚ ਦੇਖੇ ਗਏ। ਇਹ ਜਾਨਵਰ 84 ਦੇ ਵਿੱਚ ਦੇਖੇ ਗਏ। ਇਹ ਜਾਨਵਰ ਗੁਜਰਾਤ ਦੇ ਵਿੱਚ ਦੇਖੇ ਗਏ। ਇਹ ਜਾਨਵਰ ਕਈ ਕੰਟਰੀਆਂ ਦੇ ਵਿੱਚ ਦੇਖੇ ਗਏ ਨੇ। ਇਸ ਜਾਨਵਰ ਨੂੰ ਸਿਰਫ ਇੱਕ ਬਹਾਨਾ ਚਾਹੀਦਾ ਹੈ ਬਾਹਰ ਆਉਣ ਦਾ। ਉਹ ਭਾਵੇਂ ਭਾਸ਼ਾ ਦਾ ਬਹਾਨਾ ਹੋਵੇ, ਭਾਵੇਂ ਹਿੰਦੂ ਮੁਸਲਮਾਨ ਦਾ ਬਹਾਨਾ ਹੋਵੇ, ਭਾਵੇਂ ਸਿੱਖ ਈਸਾਈ ਦਾ ਬਹਾਨਾ ਹੋਵੇ ਜਾਂ ਸਿੱਖ ਤੇ ਹਿੰਦੂ ਦਾ ਬਹਾਨਾ ਮਿਲ ਜਾਵੇ, ਇਸ ਨੂੰ ਸਿਰਫ ਬਾਹਰ ਆਉਣ ਦਾ ਇੱਕ ਬਹਾਨਾ ਚਾਹੀਦਾ ਹੈ। ਇਹ ਉਹੀ ਜਾਨਵਰ ਸੀ ਜਿਹੜੇ 47 ਦੇ ਵਿੱਚ ਮੰਦਰਾਂ ਵਿੱਚ ਵੀ ਹੋਣਗੇ, ਮਸੀਤਾਂ ਵਿੱਚ ਵੀ ਹੋਣਗੇ, ਗੁਰਦੁਆਰਿਆਂ ਵਿੱਚ ਵੀ ਹੋਣਗੇ। ਲੰਮੇ ਚੋਲੇ ਦੇਖ ਕੇ, ਭਗਵੇ ਰੰਗ ਦੇਖ ਕੇ ਜਾਂ ਧਾਰਮਿਕ ਦੇਖ ਕੇ ਧੋਖਾ ਨਾ ਖਾ ਜਿਓ ਕਿਤੇ। ਇਹ ਜਾਨਵਰ ਹਰ ਇੱਕ ਇਨਸਾਨ ਦੇ ਅੰਦਰ ਬੈਠਾ ਹੋਇਆ ਹੈ, ਜਿਹੜਾ ਕਿ ਮੌਕੇ ਦੀ ਇੱਕ ਫਿਰਾਕ ਦੇ ਵਿੱਚ ਬੈਠਾ ਰਹਿੰਦਾ ਹੈ। ਇਹ ਜਾਨਵਰ ਉਦੋਂ ਬਾਹਰ ਆਉਂਦਾ ਹੈ ਜਦੋਂ ਇਸ ਦਾ ਨਾਮ ਪਤਾ ਮਿਟ ਜਾਂਦਾ ਹੈ। ਇਹ ਜਾਨਵਰ ਜ਼ਿਆਦਾਤਰ ਭੀੜ ਦੇ ਵਿੱਚ, ਗਰੁੱਪਾਂ ਦੇ ਵਿੱਚ ਆਉਂਦਾ ਹੈ। ਦਿੱਲੀ ਦੇ ਵਿੱਚ ਨਿਰਭਿਆ ਕਾਂਡ ਦੇ ਵੇਲੇ ਇਹ ਬਾਹਰ ਆਏ ਸੀ।
ਜਿਨ੍ਹਾਂ ਨੇ ਸਰੀਏ ਤੱਕ ਵੀ ਵਰਤੇ ਸੀਗੇ। ਇਹ ਕੋਈ ਇਨਸਾਨ ਦਾ ਕੰਮ ਨਹੀਂ, ਇਹ ਸਿਰਫ ਜਾਨਵਰ ਦਾ ਕੰਮ ਹੈ। ਜਿਵੇਂ ਹੁਣ hosairpur ਦੇ ਵਿੱਚ 5 ਸਾਲਾਂ ਦੇ ਬੱਚੇ ਨਾਲ ਹੋਇਆ ਗਾ, ਇਹ ਕਿਸੇ ਇਨਸਾਨ ਦਾ ਨਹੀਂ, ਕਿਸੇ ਜਾਨਵਰ ਦਾ ਕੰਮ ਆ। ਜਿਵੇਂ ਕਸ਼ਮੀਰ ਦੇ ਵਿੱਚ ਮੰਦਰ ਦੇ ਵਿੱਚ ਛੋਟੀ ਬੱਚੀ ਦੇ ਨਾਲ ਹੋਇਆ ਸੀਗਾ। ਜੰਗਲੀ ਜਾਨਵਰਾਂ ਤੋਂ ਬਚਣਾ ਪੋਸੀਬਲ ਆ, ਪਰ ਇਹਨਾਂ ਜਾਨਵਰਾਂ ਤੋਂ ਬਚਣਾ ਨਾਮੁਮਕਿਨ ਆ। ਇਸ ਤਰ੍ਹਾਂ ਦੇ ਜਾਨਵਰ ਨੂੰ ਕਾਬੂ ਵਿੱਚ ਰੱਖਣਾ ਬਹੁਤ ਜ਼ਰੂਰੀ ਆ। ਕਦੇ ਦੇਖਿਆ ਗਾ ਜਦੋਂ ਕਿਸੇ ਦੀ ਧੀ ਭੈਣ ਸੁਨਸਾਨ ਰਾਸਤੇ 'ਤੇ ਜਾਂ ਰਾਤ ਨੂੰ ਇਕੱਲੀ ਤੁਰੀ ਆਉਂਦੀ ਹੋਵੇ, ਉਦੋਂ ਇਹ ਜਾਨਵਰ ਅੰਦਰ ਕਿਵੇਂ ਕਿਵੇਂ ਬਾਹਰ ਆਉਣ ਦੀ ਕੋਸ਼ਿਸ਼ ਕਰਦਾ ਗਾ। ਇਕੱਠੇ ਹੋ ਹੋ ਜਾਂਦੇ ਆ। ਇਹ ਇਕੱਠੇ ਹੋ ਹੋ ਕਦੇ ਕਾਲਜਾਂ ਦੇ ਮੂਹਰੇ ਜਾਂਦੇ ਆ, ਕਦੇ ਸਕੂਲਾਂ ਦੇ ਮੂਹਰੇ ਜਾਂਦੇ ਆ, ਕਦੇ ਆਈਲੈਟਸ ਸੈਂਟਰਾਂ ਦੇ ਮੂਹਰੇ ਜਾਂਦੇ ਆ। ਉਸ ਵਕਤ ਇਹ ਜਾਨਵਰ ਅੰਦਰੋਂ ਧੱਕੇ ਮਾਰਦੇ ਹਨ। ਜਦੋਂ ਇਹ ਜਾਨਵਰਾਂ ਨੂੰ ਕਿਸੇ ਧੀ ਵੱਲੋਂ, ਕਿਸੇ ਭੈਣ ਵੱਲੋਂ ਜਾਂ ਕਿਸੇ ਮਾਂ ਵੱਲੋਂ ਨਾ ਨੁੱਕਰ ਕਰ ਦਿੱਤੀ ਜਾਂਦੀ ਆ, ਉਦੋਂ ਇਹ ਜਾਨਵਰ ਪੈਦਾ ਹੁੰਦਾ ਗਾ। ਉਦੋਂ ਇਹ ਤੇਜ਼ਾਬ ਪਾ ਕੇ ਸਾਰੀ ਉਮਰ ਲਈ ਉਸਨੂੰ ਨਕਾਰਾ ਬਣਾ ਦਿੰਦਾ ਗਾ। ਇਹ ਕਿਸੇ ਇਨਸਾਨ ਦਾ ਕੰਮ ਨਹੀਂ, ਇਹ ਇੱਕ ਜਾਨਵਰ ਹੀ ਕਰ ਸਕਦਾ। ਇਹ ਜਾਨਵਰ ਹਰ ਇੱਕ ਇਨਸਾਨ ਦੇ ਅੰਦਰ ਬੈਠਾ ਹੈ। ਇਸ ਜਾਨਵਰ 'ਤੇ ਕਾਬੂ ਪਾਉਣਾ ਬਹੁਤ ਜ਼ਰੂਰੀ ਆ। ਜੇਕਰ ਤੁਸੀਂ ਇਸ ਜਾਨਵਰ 'ਤੇ ਕਾਬੂ ਨਹੀਂ ਪਾਉਂਦੇ ਤਾਂ ਯਾਦ ਰੱਖਿਓ ਕਿ ਤੁਹਾਡਾ ਘਰ ਵੀ ਕੋਈ ਬਹੁਤੀ ਦੂਰ ਨਹੀਂ। ਜੇ ਤੁਹਾਡੇ ਵਿੱਚ ਜਾਨਵਰ ਹੈ ਤਾਂ ਹਰ ਇੱਕ ਇਨਸਾਨ ਦੇ ਵਿੱਚ ਵੀ ਹੈ। ਧੰਨਵਾਦ ਜੀ। ਵੀਡੀਓ ਚੰਗੀ ਲੱਗੇ ਹੋ, ਵਿਚਾਰ ਚੰਗਾ ਲੱਗਿਆ ਹੋਵੇ ਤਾਂ ਸਪੋਰਟ ਜ਼ਰੂਰ ਕਰਿਓ ਜੀ। ਧੰਨਵਾਦ।